ਹਾਂਜੀ ਦੋਸਤੋ, ਗੁਰਵਿੰਦਰ ਸਿੰਘ ਪਿੰਡ biroke ਕਲਾਂ ਤੋਂ। ਇਹ ਬਾਈ ਔਰਗੈਨਿਕ ਖੇਤੀ ਕਰਦਾ ਹੈ ਅਤੇ ਪੁਰਾਣੇ ਅਨਾਜ ਪੈਦਾ ਕਰਕੇ ਉਹਨਾਂ ਤੋਂ ਇਹ ਸਮਾਨ ਤਿਆਰ ਕਰਦਾ ਹੈ। ਇਸ ਦਾ ਖੁਦ ਦਾ ਬ੍ਰਾਂਡ ਹੈ, ਜਿਸ ਦਾ ਨਾਮ ਹੈ ਪਿੰਡ ਬੀ ਹੈ। ਸੁਣਦੇ ਹਾਂ ਗੁਰਵਿੰਦਰ ਤੋਂ ਉਹ ਕੀ ਕੁਝ ਬਣਾਉਂਦੇ ਹਨ ਪੁਰਾਣੇ ਅਨਾਜਾਂ ਤੋਂ ਅਤੇ ਕਿੱਥੇ ਮਾਲ ਸਪਲਾਈ ਕਰਦੇ ਹਨ ਅਤੇ ਤੁਹਾਨੂੰ ਇਹ ਸਮਾਨ ਕਿੱਥੋਂ ਮਿਲੇਗਾ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਮੇਰਾ ਨਾਮ ਗੁਰਵਿੰਦਰ ਸਿੰਘ, ਪਿੰਡ biroke ਕਲਾਂ। ਜਿਵੇਂ ਮੇਰਾ ਪਤਾ ਹੈ ਤੁਹਾਨੂੰ, ਪਿੰਡ ਬੀ ਦੇ ਨਾਂ 'ਤੇ ਬ੍ਰੈਂਡ ਹੈਗਾ। ਮੂਲ ਅਨਾਜਾਂ ਦੇ ਕੰਮ ਕਰਦੇ ਹਾਂ ਆਪਾਂ ਬਾਈ ਜੀ। ਉਹਦੀ ਮਤਲਬ ਖੇਤੀ ਵੀ ਕਰਦੇ ਹਾਂ, ਰਾਗੀ, ਕੋਧਰਾ, ਕੰਗਣੀ, ਕੁਟਕੀ, ਸਵਾਂਕ, ਉਹਨਾਂ ਦੇ ਬਿਸਕੁਟ ਵਗੈਰਾ ਹੈ ਨਾ। ਉਹ ਜਿਵੇਂ ਹੁਣ ਅੱਗੇ ਲੋਹੜੀ ਦੀਆਂ ਤੁਹਾਨੂੰ ਐਡਵਾਂਸ ਵਧਾਈਆਂ ਦੇ ਦਈਏ, ਅਤੇ ਜਿਵੇਂ ਹੁਣ ਉਹ 'ਤੇ ਆਪਣੇ ਜਾਂਦੀ ਨੇ ਬਿਸਕੁਟ ਵਗੈਰਾ, ਅਤੇ ਆਪਾਂ ਹੁਣ ਨਵਾਂ ਇਹ ਤਿਆਰ ਕੀਤਾ ਹੈਗਾ ਵੈਦਿਕ ਪੰਜੀਰੀ। ਇਹ 'ਚ ਅਲਸੀ, ਅਸ਼ਵਗੰਧਾ, ਗੂੰਦ, ਕਰਕਰਾ ਅਤੇ 7-8 ਚੀਜ਼ਾਂ ਪਾ ਕੇ ਬਣਾਈ ਹੈ। ਵਿੱਚ ਹਲਦੀ ਹੋ ਗਈ ਇਹਦੇ ਅਤੇ ਕੋਧਰੇ ਦਾ ਆਟਾ, ਜਿਹੜਾ ਆਮ ਕਣਕ ਦਾ ਆਟਾ ਆਪਾਂ ਮਿਕਸ ਕਰਦੇ ਹਾਂ, ਉਹਦੀ ਜਗ੍ਹਾ 'ਤੇ ਕੋਧਰੇ ਦਾ ਆਟਾ ਵੀ ਹੈ ਇਹ 'ਚ। ਅਤੇ ਇਹ ਤੁਸੀਂ ਜਿਵੇਂ ਪਹਿਲਾਂ ਆਪਾਂ ਜਿਵੇਂ ਕਿਸੇ ਦਾ ਵਿਆਹ ਰੱਖਿਆ ਹੁੰਦਾ ਸੀ ਜਵਾ ਬੱਚੇ ਦਾ, ਉਹਦੇ ਨਾਨਕਿਆਂ ਕੋਲੋਂ ਪੀਪਾ ਆਉਂਦਾ ਹੁੰਦਾ ਪੰਜੀਰੀ ਦਾ। ਉਹ ਹੁਣ ਖੰਭ ਲਾ ਕੇ ਉੱਡ ਗਈਆਂ ਗੱਲਾਂ ਸਾਰੀਆਂ, ਉਹ ਕੋਈ ਨਹੀਂ ਦਿੰਦਾ। ਤੁਸੀਂ ਇੱਕ ਵਾਰੀ ਇਹ ਕੋਸ਼ਿਸ਼ ਜ਼ਰੂਰ ਕਰੋ ਕਿਸੇ ਆਪਦੇ ਨੂੰ, ਹੈ ਨਾ, ਅਤੇ ਜਾਂ ਆਪਦੇ ਕਿਸੇ ਰਿਸ਼ਤੇਦਾਰੀ 'ਚ ਜਾਂ ਆਪਦੇ ਪਰਿਵਾਰ ਵਾਸਤੇ ਇਹ ਜ਼ਰੂਰ ਤੁਸੀਂ ਔਡਰ ਕਰਕੇ ਦੇਖੋ, ਤੁਸੀਂ ਨਿਰਾਸ਼ ਨਹੀਂ ਹੋਵੋਗੇ। ਆਪਣੀ ਵੈਦਿਕ ਪੰਜੀਰੀ ਹੈ ਜਿਹੜੀ ਇਹ। ਬਾਕੀ ਜਿਹੜੀ ਉਹ ਜਿਵੇਂ ਆਮ ਪੰਜੀਰੀ ਬਣਾਉਂਦੇ ਹਾਂ, 2 ਜਾਂ 3 ਕੌਲੀਆਂ ਖਾ ਜਾਂਦੇ ਹਾਂ, ਉਹਦੀ ਜਗ੍ਹਾ 'ਤੇ ਇਹਦੇ 2 ਜਾਂ 3 ਚਮਚੇ ਵਾਧੂ ਨੇ। ਨਿਊਟ੍ਰੀਸ਼ਨ ਵੈਲਿਊ ਇਹਦੀ ਉਨੀ ਹੈਗੀ। ਇਹ ਤੁਹਾਨੂੰ ਬਹੁਤ ਵਧੀਆ, ਨਿਰਾਸ਼ ਨਹੀਂ ਕਰੂ। ਤੁਸੀਂ ਇੱਕ ਵਾਰੀ ਜ਼ਰੂਰ ਔਡਰ ਕਰਕੇ ਦੇਖੋ ਬਾਈ, ਬਾਈ ਕੋਰੀਅਰ, ਬਾਈ ਆਪਣਾ ਡਾਕ, ਜਾਂ ਤੁਸੀਂ ਆ ਕੇ ਵੀ ਮੇਰਾ ਮਾਨਸਾ ਡਿਸਟ੍ਰਿਕਟ 'ਚ ਪਿੰਡ ਪੈਂਦਾ biroke ਕਲਾਂ, ਬੁਢਲਾਡੇ ਦੇ ਨਜ਼ਦੀਕ ਹੀ ਹੈਗਾ, ਅਤੇ ਉੱਥੋਂ ਤੁਸੀਂ ਆ ਕੇ ਲਿਜਾ ਵੀ ਸਕਦੇ ਹੋ। ਅਤੇ ਨਾਲ ਹੀ ਇਹ ਜਿਹੜੀਆਂ ਲੋਹੜੀ ਦੇ ਤੋਹਫੇ ਨੇ ਸਾਰੇ, ਨਾਲ ਹੀ ਇਹ ਤਿਲਾਂ ਦੀਆਂ ਪਿੰਨੀਆਂ ਆ ਗਈਆਂ ਦੇਸੀ ਘਿਓ ਅਤੇ ਸ਼ੱਕਰ 'ਚ, ਠੀਕ ਹੈ ਜੀ। ਅਤੇ ਨਾਲ ਹੀ ਅਲਸੀ ਦੀਆਂ ਪਿੰਨੀਆਂ ਆ ਗਈਆਂ, ਨਾਰੀਅਲ ਦਾ ਗੁੜ, ਅਤੇ ਨਾਲ ਹੀ ਇਹ ਲਾਟੇ ਆ ਗਿਆ। ਇਹ ਵੀ ਟਰਮਿਕ ਲਾਟੇ ਆ ਇਹ। ਇਹਨੂੰ ਜਿਵੇਂ ਆਪਾਂ ਪਾਣੀ 'ਚ ਤਕਰੀਬਨ ਇੱਕ ਕੱਪ 'ਚ ਇੱਕ ਛੋਟਾ ਚਮਚਾ ਇਹਦੇ ਨਾਲ ਹੀ ਅਟੈਚ, ਇਹ ਪੀ ਸਕਦੇ ਹੈਗੇ। ਜਿਹੜਾ ਇਮਿਊਨਿਟੀ ਸਿਸਟਮ ਹੈ ਉਹਨੂੰ ਬੂਸਟ ਕਰਨ ਵਾਸਤੇ ਇਹ ਬਹੁਤ ਵਧੀਆ। ਇਹਨਾਂ ਤੁਸੀਂ ਇੱਕ ਇੱਕ ਆਰਡਰ ਕਰਕੇ ਤੁਸੀਂ ਇੱਕ ਵਾਰੀ ਚੈੱਕ ਕਰੋ, ਤੁਸੀਂ ਵਾਰ-ਵਾਰ ਮੰਗਾਓਗੇ, ਤੁਸੀਂ ਬਹੁਤ ਨਿਰਾਸ਼ ਨਹੀਂ ਹੋਵੋਗੇ। ਬਹੁਤ ਵਧੀਆ ਪ੍ਰੋਡਕਟ ਨੇ ਆਪਣੇ। ਅਤੇ ਜਦੋਂ ਵੀ ਤੁਸੀਂ ਆਰਡਰ ਕਰਨਾ ਹੋਇਆ ਮੈਨੂੰ ਫੋਨ ਕਰ ਸਕਦੇ ਹੋ ਜਾਂ ਮਤਲਬ ਆ ਕੇ ਮੇਰੇ ਕੋਲ ਵੀ ਲਿਜਾ ਸਕਦੇ ਹੋ। ਸ਼ੁਕਰੀਆ ਬਾਈ।